ਫੇਰ ਆ ਗਈ ਜੀ ਤੁਹਾਡਾ ਮਨੋਰੰਜਨ ਕਰਨ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੈਨੂੰ ਇੰਨਾ ਮਾਣ ਤਾਣ ਦਿੰਦੇ ਹੋ। ਸਾਰਿਆਂ ਨੂੰ ਪਰਮਾਤਮਾ ਖੁਸ਼ੀ ਦੇਵੇ, ਤੰਦਰੁਸਤੀਆਂ ਦੇਵੇ, ਸਾਰੇ ਹੱਸਦੇ ਖੇਡਦੇ ਰਹੋ, ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ ਸਭ ਨੂੰ। ਸੋ ਅੱਜ ਦੀ ਬਾਤ ਲੈ ਕੇ ਹਾਜ਼ਰ ਹਾਂ। ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸੋ ਮਾਣੋ ਆਨੰਦ ਪਿਆਰੀ ਜੀ ਬਾਤ ਦਾ। ਇੱਕ ਇੱਕ ਸੇਠ ਸੀ, ਉਹਦਾ ਇੱਕ ਨੌਜਵਾਨ ਮੁੰਡਾ ਸੀ ਭਾਈ। ਉਹ ਸੇਠ ਦਾ ਕਾਫੀ ਵਿਆਜੂ ਪੜਵਿਆਜੂ ਕੰਮ ਚੱਲਦਾ ਸੀ ਲੋਕਾਂ 'ਚ। ਉਹ ਮੁੰਡੇ ਨੂੰ ਕਿਹਾ ਕਰੇ ਵੀ ਹੁਣ ਤੂੰ ਗੱਭਰੂ ਹੋਇਆ ਹੋਇਆ, ਤੂੰ ਸਿੱਖ ਲਿਆ ਕਰ ਮੇਰੇ ਕੋਲ ਬਹਿ ਕੇ, ਰੱਬੀ ਮੇਰਾ ਕੀ ਪਤਾ ਹੈ ਰੱਬ ਦੇ ਘਰ ਦਾ, ਮੈਂ ਕੱਲ੍ਹ ਨੂੰ ਤੁਰ ਜਾਂ ਵੀ ਤੈਨੂੰ ਹਿਸਾਬ ਕਿਤਾਬ ਨਹੀਂ ਆਉਣਾ। ਤਾਂ ਉਹ ਕਹਿਣ ਲੱਗਿਆ ਮੁੰਡਾ ਟਾਲ ਦਿਆ ਕਰੇ ਕਿ ਉਹਨੂੰ ਐਂ ਤੀ ਮੇਰੇ ਬਾਪ ਨੂੰ ਹਲੇ ਕੀ ਹੁੰਦਾ, ਬੰਦੇ ਦਾ ਕੀ ਪਤਾ ਹੁੰਦਾ। ਭਾਈ ਇੱਕ ਦਿਨ ਉਹ ਖਾਸਾ ਬਿਮਾਰ ਹੋ ਗਿਆ, ਤਾਂ ਉਹਨੇ ਮੁੰਡਾ ਬੁਲਾਇਆ। ਉਹਨੂੰ ਕਹਿੰਦਾ ਮੇਰੀਆਂ ਚਾਰ ਗੱਲਾਂ ਲੜ ਬੰਨ੍ਹ ਲੈ, ਮੇਰਾ ਨਹੀਂ ਭਰੋਸਾ, ਕਹਿੰਦਾ ਮੇਰਾ ਤਾਂ ਆਖਰੀ ਟਾਈਮ ਹੈ। ਉਹ ਕਹਿੰਦਾ ਦੱਸੋ ਦੱਸੋ ਪਿਤਾ ਜੀ ਕੀ? ਕਹਿੰਦਾ ਪਹਿਲੀ ਗੱਲ ਤਾਂ ਵੀ ਦੁਕਾਨ 'ਤੇ ਛਾਵੇਂ ਛਾਵੇਂ ਜਾਇਆ ਕਰੀ, ਛਾਵੇਂ ਛਾਵੇਂ ਆ ਜਾਇਆ ਕਰੀ। ਉਹ ਕਹਿੰਦਾ ਠੀਕ ਹੈ। ਦੂਜੀ ਗੱਲ, ਜਦੋਂ ਕਹਿੰਦਾ ਵੀ ਕਿਸੇ ਨੂੰ ਵੀ ਪੈਸੇ ਤੋਂ ਮੋੜੀ ਨਾ, ਮੰਗਣ ਕਿਸੇ ਦੇ ਜਾਈ ਨਾ, ਪਹਿਲਾਂ ਹੀ ਬੰਦੇ ਨੂੰ ਬੰਨ੍ਹ ਕੇ ਪੈਸੇ ਦੇ ਦਿਆ ਕਰੀ। ਉਹ ਕਹਿੰਦਾ ਇਹ ਵੀ ਮੈਂ ਸਮਝ ਗਿਆ, ਬੰਦੇ ਨੂੰ ਬੰਨ੍ਹ ਕੇ ਪੈਸੇ ਦੇਣੇ ਨੇ। ਉਹ ਕਹਿੰਦਾ ਹਾਂ। ਤੀਜੀ ਗੱਲ ਕਹਿੰਦਾ ਰੱਬ ਨਾ ਕਰੇ ਕਹਿੰਦਾ ਤੇਰੇ ਕੋਲੇ ਮਾਇਆ ਮੁੱਕ ਜੇ ਦੇਣ ਲੈਣ ਨੂੰ, ਕਹਿੰਦਾ ਜਿਹੜੀ ਆਪਣੇ ਨਾਲ ਮਸੀਤ ਹੈ ਇਹ ਕਹਿੰਦਾ ਆਪਣੇ ਵਿਹੜੇ 'ਚ ਆਉਂਦੀ ਹੈ ਨਾ, ਕਹਿੰਦਾ ਉੱਥੋਂ ਪੱਟ ਲਈ ਇਹਨੂੰ। ਉਹ ਕਹਿੰਦਾ ਠੀਕ ਹੈ। ਚੌਥੀ ਗੱਲ ਪਿਤਾ ਜੀ? ਕਹਿੰਦਾ ਚੌਥੀ ਗੱਲ ਜਿਹੜੀ ਤੇਰੀ ਘਰ ਵਾਲੀ ਹੈ, ਕਹਿੰਦਾ ਹੁਣ ਤੁਸੀਂ ਹੀ ਰਹਿਣਾ ਘਰ 'ਚ, ਇਹਨੂੰ ਕਹਿੰਦਾ ਬੰਨ੍ਹ ਕੇ ਰੱਖੀ। ਕਹਿੰਦਾ ਬੰਨਿਆ ਹੋਇਆ ਕੁੱਟਿਆ ਹੋਇਆ ਬੰਦਾ ਫਿਰ ਠੀਕ ਰਹਿੰਦਾ। ਉਹ ਕਹਿਣ ਲੱਗਿਆ ਵੀ ਬੰਨ੍ਹਣਾ ਤੇ ਕੁੱਟਣਾ। ਉਹ ਕਹਿੰਦਾ ਹਾਂ। ਭਾਈ ਕਹਿੰਦਾ ਸਮਝ ਗਿਆ, ਜੇ ਨਹੀਂ ਸਮਝਿਆ ਤਾਂ ਮੋੜ ਕੇ ਪੁੱਛ ਲੈ ਕੋਈ ਗੱਲ। ਕਹਿੰਦਾ ਨਾ ਨਾ, ਇਹ ਤਾਂ ਸਿੱਧੀਆਂ ਗੱਲਾਂ ਨੇ, ਮੈਂ ਤਾਂ ਬਸ ਚਾਰੇ ਗੱਲਾਂ ਸਮਝ ਗਿਆ। ਉਹ ਕਹਿਣ ਲੱਗਿਆ ਵੀ ਠੀਕ ਹੈ ਭਾਈ। ਪੰਜ ਚਾਰ ਦਿਨਾਂ ਬਾਅਦ ਉਹ ਤਾਂ ਮਰ ਗਿਆ, ਉਹਦਾ ਬਾਪ ਤਾਂ ਮਰਿਆ ਹੋਇਆ। ਤਾਂ ਹੁਣ ਚਲੋ ਉਹਦਾ ਸਾਰਾ ਕਿਰਿਆ ਕਰਮ ਕਰਿਆ। ਹੁਣ ਜਾਂਦਾ ਦੁਕਾਨ 'ਤੇ, ਕਹਿੰਦਾ ਮੇਰੇ ਪਿਓ ਨੇ ਕਿਹਾ ਤੀ ਛਾਵੇਂ ਛਾਵੇਂ ਜਾਈਂ, ਛਾਵੇਂ ਛਾਵੇਂ ਆਈਂ। ਘਰ ਤੋਂ ਲੈ ਕੇ ਦੁਕਾਨ ਤੱਕ ਲੱਖਾਂ ਰੁਪਈਆ ਖਰਚ ਕੇ ਛਤਰੀਆਂ ਲਵਾ ਲਈਆਂ ਭਾਈ।
ਚਲੋ, ਛਾਵੇਂ ਛਾਵੇਂ ਜਾਂਦਾ, ਛਾਵੇਂ ਛਾਵੇਂ ਆਉਂਦਾ ਹੈ। ਤਾਂ ਦੂਜੀ ਗੱਲ ਪਿਓ ਦੀ ਫੜੀ। ਉਹਨੇ ਆਖਿਆ ਵੀ ਲੋਕਾਂ ਨੂੰ ਪੈਸੇ ਤੋਂ ਕਿਸੇ ਨੂੰ ਜਵਾਬ ਨਾ ਦੇਈਂ, ਮੰਗਣ ਕਿਸੇ ਦੇ ਜਾਈਂ ਨਾ, ਅਗਲੇ ਨੂੰ ਬੰਨ੍ਹ ਕੇ ਫੇਰ ਪੈਸੇ ਦੇਈਂ। ਹੁਣ ਭਾਈ ਜਦੋਂ ਕੋਈ ਪੈਸੇ ਲੈਣ ਆਉਂਦਾ, ਉਹਨੂੰ ਜਵਾਬ ਨਹੀਂ ਦਿੰਦਾ, ਉਹਨੂੰ ਪਹਿਲਾਂ ਬੰਨ੍ਹ ਲੈਂਦਾ ਕੱਪੜੇ ਨਾਲ, ਬੰਨ੍ਹ ਕੇ ਮੰਜੇ 'ਤੇ ਬਿਠਾ ਕੇ ਕੁਰਸੀ 'ਤੇ, ਫੇਰ ਉਹਨੂੰ ਪੈਸੇ ਫੜਾ ਕੇ ਖੋਲ੍ਹ ਦਿੰਦਾ ਵੀ ਜਾਓ ਜੀ। ਭਾਈ ਤੀਜੀ ਗੱਲ ਤੀਜੀ ਗੱਲ ਜਦੋਂ ਉਹਨੇ ਐਂ ਪੈਸੇ ਦੇਈ ਗਿਆ, ਪੈਸੇ ਦੇਈ ਗਿਆ, ਮੰਗਣ ਜਾਣਾ ਨਹੀਂ, ਪਿਓ ਨੇ ਕੁਛ ਹੋਰ ਕਿਹਾ ਤੀ, ਇਹ ਸਾਰਾ ਕੁਛ ਹੀ ਉਲਟ ਸਮਝ ਗਿਆ। ਤਾਂ ਹੁਣ ਇੱਕ ਦਿਨ ਉਹਦਾ ਸਾਰਾ ਖਜ਼ਾਨਾ ਖਾਲੀ ਹੋ ਗਿਆ। ਖਾਲੀ ਹੋਇਆ ਤਾਂ ਲੋਕ ਮੋੜਨ ਨਾ, ਤਾਂ ਲੋਕਾਂ ਨੇ ਸੋਚਿਆ ਇੱਕ ਦੂਜੇ ਨੂੰ ਕਹਿਣ ਵੀ ਇਹ ਤਾਂ ਬਹੁਤ ਸਿੱਧਾ ਸਾਦਾ ਓਏ, ਵੀ ਕੁਛ ਨਹੀਂ ਧਰਾਉਂਦਾ ਨਹੀਂ, ਕੋਈ ਲਿਖਤ ਨਹੀਂ ਪੜ੍ਹਤ ਨਹੀਂ, ਵੀ ਬਸ ਜਿੰਨੇ ਪੈਸੇ ਮੰਗਦੇ ਐਂ ਦੇ ਦਿੰਦਾ ਬੰਦੇ ਨੂੰ, ਮਾੜਾ ਜਿਹਾ ਬੰਨ੍ਹ ਕੇ ਜੇ ਪੈਸੇ ਫੜਾ ਕੇ ਛੱਡ ਦਿੰਦਾ। ਉਹ ਕਹਿਣ ਜਿਹਨੂੰ ਨਹੀਂ ਵੀ ਲੋੜ ਤੀ, ਜਿਹਦੇ ਕੋਲ ਹੈਗੇ ਤੇ ਉਹ ਵੀ ਲੈਣ ਆ ਗਿਆ। ਉਹ ਤਾਂ ਭਾਈ ਚਾਰ ਦਿਨਾਂ 'ਚ ਖਾਲੀ ਕਰਤਾ ਲੋਕਾਂ ਨੇ। ਜਦੋਂ ਖਾਲੀ ਹੋ ਗਿਆ, ਉਹ ਸੋਚਣ ਲੱਗਿਆ ਵੀ ਮੇਰੇ ਪਿਓ ਨੇ ਕਿਹਾ ਤੀ ਵੀ ਜਿੱਥੇ ਜੇ ਪੈਸੇ ਮੁੱਕ ਜਾਣ, ਵੀ ਜਿਹੜੀ ਨਾਲ ਮਸੀਤ ਆ ਘਰ ਦੇ, ਵੀ ਇਹਦਾ ਖੂੰਜਾ ਪੱਟ ਲਈਂ ਜਿਹੜਾ ਆਪਣੇ ਆਉਂਦਾ। ਭਾਈ ਇਹਨੂੰ ਵੀ ਉਲਟ ਸਮਝ ਗਿਆ। ਉਹ ਚੜ੍ਹਿਆ ਰਾਤ ਨੂੰ ਜਾ ਕੇ ਖੂੰਜਾ ਪੱਟਣ ਲੱਗ ਗਿਆ ਸੱਬਲ ਲੈ ਕੇ। ਤਾਂ ਉੱਧਰ ਮਸੀਤ ਵਾਲਿਆਂ ਨੂੰ ਪਤਾ ਲੱਗ ਗਿਆ ਵੀ ਕੀ ਖੜਕਾ ਹੁੰਦਾ ਛੱਤ 'ਤੇ। ਜਦੋਂ ਉਹ ਆਏ ਭਾਈ, ਉਹਨਾਂ ਨੇ ਕੁੱਟਿਆ ਭੰਨਿਆ ਵੀ ਤੂੰ ਸਾਡੀ ਮਸੀਤ ਕਿਵੇਂ ਪੱਟਦਾ? ਚਲੋ ਜੀ, ਕੌਣ ਪੱਟਣ ਦਿੰਦਾ ਹੈ? ਫੇਰ ਵੀ ਵੀ ਮੈਂ ਤਾਂ ਫੇਲ ਹੋ ਗਿਆ ਇੱਥੇ ਵੀ। ਫੇਰ ਆ ਗਿਆ, ਆ ਕੇ ਫੇਰ ਭਾਈ ਘਰ ਵਾਲੀ ਨੂੰ ਫਿਰ ਕਹਿੰਦਾ ਮੇਰੇ ਪਿਓ ਦੀ ਚੌਥੀ ਗੱਲ ਵੀ ਅਜਮਾ ਕੇ ਦੇਖਦਾ, ਕਹਿੰਦਾ ਗਲਤ ਗੱਲਾਂ ਦੱਸ ਗਿਆ। ਘਰ ਵਾਲੀ ਵਿਹੜੇ 'ਚ ਨਿੰਮ ਤੀ, ਨਿੰਮ ਨਾਲ ਬੰਨ੍ਹ ਲਈ, ਬੰਨ੍ਹ ਕੇ ਉਹਨੂੰ ਕੁੱਟਣ ਲੱਗ ਗਿਆ। ਭਾਈ ਉਹ ਰੌਲਾ ਪਾਵੇ, ਪਾਉਣਾ ਹੀ ਤੀ ਰੌਲਾ ਹੁਣ, ਬਿਨਾਂ ਕਸੂਰ ਤੋਂ ਐਵੇਂ ਬੰਨ੍ਹ ਕੇ ਕੁੱਟਤੀ। ਗਵਾਂਢੀ ਆ ਗਿਆ ਕੋਈ, ਰੌਲਾ ਸੁਣ ਕੇ ਆ ਕੇ ਕਹਿੰਦਾ ਖੜ੍ਹ ਓਏ, ਕਹਿਣ ਕਹਿੰਦਾ ਕੀ ਗੱਲ ਹੈ, ਤੂੰ ਬੰਨ੍ਹ ਕੇ ਇਹਨੂੰ ਕੁੱਟੀ ਜਾਂਦਾ? ਕਹਿੰਦਾ ਐਂ ਵੀ ਕੋਈ ਕੁੱਟਦਾ ਹੁੰਦਾ? ਤਾਂ ਕੋਈ ਪਸ਼ੂ ਨੂੰ ਨਹੀਂ ਕੁੱਟਦਾ। ਉਹ ਕਹਿੰਦਾ ਮੇਰਾ ਬਾਪ ਦੱਸ ਕੇ ਗਿਆ ਤੀ ਚਾਰ ਗੱਲਾਂ, ਕਹਿੰਦਾ ਮੈਂ ਆਖਿਆ ਚੌਥੀ ਵੀ ਪਰਤਿਆਲਾ, ਕਹਿੰਦਾ ਉਹ ਕਹਿ ਕੇ ਗਿਆ ਤੀ ਵੀ ਬੰਨ੍ਹ ਕੇ ਕੁੱਟੀ। ਉਹ ਕਹਿੰਦਾ ਨਾ, ਹੋ ਨਹੀਂ ਸਕਦਾ। ਕਹਿੰਦਾ ਕਹਿੰਦਾ ਮੈਨੂੰ ਦੱਸ ਪਹਿਲਾਂ। ਤਾਂ ਉਹ ਖੁਲਾਈ ਉਹਨੇ, ਕਹਿੰਦਾ ਮੈਨੂੰ ਦੱਸ, ਕਹਿੰਦਾ ਵੀ ਕੀ ਕਹਿ ਕੇ ਗਿਆ ਤੀ ਤੇਰਾ ਬਾਪ? ਉਹਨੂੰ ਕਹਿੰਦਾ ਜੀ ਮੇਰੇ ਬਾਪ ਨੇ ਕਿਹਾ ਤੀ ਬਈ ਪਹਿਲੀ ਗੱਲ ਛਾਵੇਂ ਛਾਵੇਂ ਜਾਈਂ, ਛਾਵੇਂ ਛਾਵੇਂ ਆਈਂ, ਕਹਿੰਦਾ ਤੁਹਾਡੇ ਸਾਹਮਣੇ ਛਤਰੀਆਂ ਲਵਾਤੀਆਂ ਨਾ, ਲੱਖਾਂ ਰੁਪਈਆ ਮੇਰਾ ਉੱਥੇ ਲੱਗ ਗਿਆ। ਕਹਿੰਦਾ ਉਹ ਕਹਿੰਦਾ, ਓਏ ਕਮਲਿਆ, ਛਤਰੀਆਂ ਦਾ ਇਹ ਮਤਲਬ ਨਹੀਂ ਤੀ ਛਾਵੇਂ ਛਾਵੇਂ ਦਾ। ਤੇਰਾ ਪਿਓ ਐਂ ਕਹਿ ਕੇ ਗਿਆ ਤੀ ਵੀ ਭਾਈ ਤੜਕਿਓਂ ਸੂਰਜ ਚੜ੍ਹਦੇ ਤੋਂ ਪਹਿਲਾਂ ਜਾਈਂ, ਸੂਰਜ ਛਿਪੇ ਤੋਂ ਆਇਆ ਕਰੀਂ ਦੁਕਾਨ 'ਤੇ। ਉਹਦਾ ਮਤਲਬ ਤੀ ਵੀ ਜਿੰਨਾ ਦੁਕਾਨ 'ਤੇ ਵੱਧ ਟਾਈਮ ਲਾਵੇਂਗਾ, ਵੱਧ ਚੱਲੂਗੀ, ਗਾਹਕ ਵੱਧ ਆਊਗਾ। ਉਹ ਕਹਿੰਦਾ, ਅੱਛਾ। ਕਹਿੰਦਾ, ਮੈਂ ਤਾਂ ਲੱਖਾਂ ਰੁਪਈਆ ਛਤਰੀਆਂ 'ਤੇ ਲਾਤਾ ਵੀ ਛਾਵੇਂ ਜਾਊਂ। ਉਹ ਕਹਿੰਦਾ, ਹੋਰ ਕੀ ਕਿਹਾ ਤੀ? ਕਹਿੰਦਾ, ਦੂਜੀ ਗੱਲ ਮੇਰੇ ਪਿਓ ਮੈਨੂੰ ਕਹਿ ਕੇ ਗਿਆ ਵੀ ਪੈਸੇ ਕਿਸੇ ਨੂੰ ਮੋੜੀ ਨਾ ਖਾਲੀ, ਅਗਲੇ ਨੂੰ ਬੰਨ੍ਹ ਕੇ ਫੇਰ ਪੈਸੇ ਦੇਈਂ, ਮੰਗਣ ਨਾ ਜਾਈਂ ਕਿਸੇ ਦੇ। ਉਹ ਕਹਿਣ ਲੱਗਿਆ ਵੀ ਮੇਰਾ, ਮੈਂ ਕਹਿੰਦਾ ਜਿਹੜਾ ਵੀ ਕੋਈ ਆਉਂਦਾ ਤੀ, ਕਹਿੰਦਾ ਮੈਂ ਉਹਨੂੰ ਬੰਨ੍ਹ ਕੇ ਪੈਸੇ ਦੇ ਦਿੰਦਾ ਤੀ। ਉਹ ਕਹਿੰਦਾ, ਦੁਰ ਫਿੱਟੇ ਨੂੰ ਤੇਰੇ, ਕਹਿੰਦਾ ਤੂੰ ਤਾਂ, ਤੇਰਾ ਤਾਂ ਦਿਮਾਗ ਹੀ ਉਲਟ ਚੱਲਦਾ। ਕਹਿੰਦਾ, ਬੰਨ੍ਹਣ ਦਾ ਮਤਲਬ ਐਂ ਤੀ ਵੀ ਕਿਸੇ ਨੂੰ ਜਿਹੜਾ ਵੀ ਕੋਈ ਪੈਸੇ ਦੇਣ ਆਵੇ, ਉਹਨਾਂ ਤੋਂ ਕੋਈ ਨਾ ਕੋਈ ਟੂਮ ਛੱਲਾ ਜਾਂ ਕੋਈ ਹੋਰ ਕੁਛ ਵੀ ਚੀਜ਼ ਧਰਾ ਕੇ ਫੇਰ ਪੈਸੇ ਦੇਈਂ, ਤੈਨੂੰ ਮੰਗਣ ਨਹੀਂ ਜਾਣਾ ਪਊ, ਅਗਲਾ ਆਪੇ ਹੀ ਤੇਰੇ ਘਰੇ ਆਊ ਆਪਦੀ ਚੀਜ਼ ਲੈਣ ਦਾ ਮਾਰਾ, ਨਾਲੇ ਤੇਰੇ ਪੈਸੇ ਦੇ ਜੂ। ਉਹ ਕਹਿੰਦਾ, ਅੱਛਾ, ਆਹ ਮਤਲਬ ਸੀ। ਉਹ ਕਹਿਣ ਲੱਗਿਆ, ਹੁਣ ਹੋਰ ਦੱਸ ਫੇਰ। ਉਹ ਕਹਿੰਦਾ, ਮੇਰੇ ਬਾਪ ਨੇ ਇੱਕ ਐਂ ਕਿਹਾ ਤੀ ਵੀ ਜੇ ਪੈਸੇ ਮੁੱਕ ਜਾਣ ਤਾਂ ਆਹ ਜਿਹੜੀ ਮਸੀਤ ਹੈ ਨਾਲ, ਵੀ ਜਿਹੜਾ ਆਪਣੇ ਕੰਨੀ ਖੂੰਜਾ ਆਉਂਦਾ ਹੈ, ਆਪਣੇ ਵਿਹੜੇ 'ਚ ਆਉਂਦਾ ਖੂੰਜਾ, ਉੱਥੋਂ ਪੱਟ ਲਈਂ। ਕਹਿੰਦਾ, ਮੈਂ ਤਾਂ ਉਹ ਪੱਟਣ ਲੱਗਿਆ, ਕਹਿੰਦਾ ਜਦੋਂ ਆਹ ਆਦੇ ਖੂੰਜਾ, ਕਹਿੰਦਾ ਉਹ ਪੱਟਿਆ ਪਿਆ। ਕਹਿੰਦਾ, ਮੈਨੂੰ ਤਾਂ ਉਹਨਾਂ ਨੇ ਕੁੱਟ ਭੰਨ ਕੇ ਤੋਰਤਾ ਮੁਸਲਮਾਨ ਭਾਈਆਂ ਨੇ। ਉਹ ਕਹਿੰਦਾ, ਜਾ ਓਏ ਪਰੇ। ਕਹਿੰਦਾ, ਤੂੰ ਚੱਲ, ਕਹਿੰਦਾ ਹੁਣ ਵਿਹੜੇ 'ਚ ਚੱਲ। ਤਾਂ ਉਹ ਜਦੋਂ ਗਿਆ, ਪਰਛਾਵਾਂ ਢਲਿਆ ਹੋਇਆ। ਉਹ ਕਹਿੰਦਾ, ਆ ਦੇਖ ਮਸੀਤ ਤੁਹਾਡੇ ਆ ਉਰੇ ਆਉਂਦੀ ਹੈ ਨਾ ਛਾਂ। ਉਹ ਕਹਿੰਦਾ, ਹਾਂ। ਕਹਿੰਦਾ, ਇੱਥੋਂ ਪੱਟ ਹੁਣ। ਉਹਨੇ ਭਾਈ ਉੱਥੋਂ ਵਿਹੜਾ ਪਟਾਇਆ ਤਾਂ ਉੱਥੋਂ ਮੋਹਰਾਂ ਦਾ ਘੜਾ ਨਿਕਲਿਆ ਆ। ਉਹ ਕਹਿੰਦਾ, ਦੇਖਿਆ, ਤੇਰੇ ਪਿਓ ਨੇ ਆਹ ਗੱਲ ਕਹੀ ਤੀ ਤੈਨੂੰ, ਮਸੀਤ ਪੱਟਣ ਨੂੰ ਨਹੀਂ ਕਿਹਾ, ਕਹਿੰਦਾ ਉਹਨੇ ਇਹੀ ਕਿਹਾ ਵੀ ਆਪਣੇ ਵਿਹੜੇ 'ਚ ਆਉਂਦਾ ਜਿੱਥੇ, ਉੱਥੋਂ ਪੱਟ ਦੀਂ। ਉਹ ਕਹਿੰਦਾ, ਮੈਂ ਆਖਿਆ ਵੀ, ਕਹਿੰਦਾ ਵੀ ਜਿਹੜਾ ਖੂੰਜਾ ਆਪਣੇ ਵਿਹੜੇ 'ਚ ਆਉਂਦਾ ਉਹ ਖੂੰਜਾ ਪੱਟ ਦੀਂ। ਕਹਿੰਦਾ ਕਹਿੰਦਾ ਚੌਥਾ, ਕਹਿੰਦਾ ਫਿਰ ਇਹਨੂੰ ਕੁੱਟਦਾ ਤੀ? ਕਹਿੰਦਾ, ਇਹ ਵੀ ਮੇਰਾ ਪਿਓ ਕਹਿ ਕੇ ਗਿਆ ਵੀ ਬੰਨ੍ਹ ਕੇ ਕੁੱਟੀ ਤੀਵੀਂ ਨੂੰ। ਉਹ ਕਹਿੰਦਾ, ਨਾ, ਕੋਈ ਹੋਰ ਗੱਲ ਕਹੀ ਹੋਊ। ਕਹਿੰਦਾ, ਐਂ ਕਹਿੰਦਾ ਤੀ ਵੀ ਫਿਰ ਤੀਵੀਂ ਕਿਤੇ ਨਹੀਂ ਜਾਂਦੀ, ਵੀ ਉਹਨੂੰ ਬੰਨ੍ਹ ਲਵੇ ਫਿਰ ਕੁੱਟੇ। ਉਹ ਕਹਿੰਦਾ, ਨਾ, ਇਹ ਨਹੀਂ ਹੋ ਸਕਦਾ। ਕਹਿੰਦਾ ਕਹਿੰਦਾ ਐਂ ਕਹਿੰਦਾ ਤੀ ਮੇਰਾ ਪਿਓ ਵੀ ਬੰਨ੍ਹ ਕੇ ਕੁੱਟਣ ਦੀ ਵੀ ਨਹੀਂ ਲੋੜ ਪੈਂਦੀ, ਵੀ ਮੈਂ ਕਹਿੰਦਾ ਮੈਂ ਆਖਿਆ ਇਹਨੂੰ ਕੁੱਟ ਕੇ ਦੇਖਦਾ। ਉਹ ਕਹਿੰਦਾ, ਕਮਲਿਆ, ਐਂ ਨਹੀਂ ਤੀ ਕਿਹਾ, ਤੇਰੇ ਪਿਓ ਨੇ ਐਂ ਕਿਹਾ ਤੀ ਵੀ ਤੁਸੀਂ ਦੋ ਜੀ ਹੋ, ਵੀ ਕਮਲਿਆ ਤੇਰੇ ਘਰ ਵਾਲੀ ਦੇ ਜਿੰਨਾ ਚਿਰ ਕੋਈ ਨਿੱਕਾ ਨਿਆਣਾ ਨਹੀਂ ਹੁੰਦਾ, ਉਹ ਜਦੋਂ ਨਿਆਣਾ ਹੋ ਗਿਆ ਉਹ ਆਪੇ ਘਰ ਨਾਲ ਬੰਨ੍ਹੀ ਜਾਊਗੀ। ਕਹਿੰਦਾ ਫਿਰ ਉਹਨੇ ਕਿੱਥੇ ਜਾਣਾ ਹੈ, ਵੀ ਊਂ ਤਾਂ ਹੁਣ ਇਕੱਲੀ ਆ, ਕਹਿੰਦਾ ਕਦੇ ਪੇਕੇ ਬਾਗੀ, ਕਦੇ ਨਾਨਕੇ ਬਾਗੀ।
ਉਹ ਕਹਿੰਦਾ ਉਹ ਕਹਿੰਦਾ ਬੰਨਿਆ ਜਾਂ ਬੰਨਿਆ ਜਾਂਦਾ ਫਿਰ ਬੰਦਾ, ਕਹਿੰਦਾ ਕੁੱਟਿਆਂ ਵਰਗਾ ਹੀ ਹੋ ਜਾਂਦਾ। ਉਹਨੇ ਮਾਰ ਕੇ ਮੱਥੇ ਤੇ ਹੱਥ, ਕਹਿੰਦਾ ਓਏ ਹੋ, ਮੈਂ ਤਾਂ ਕਹਿੰਦਾ ਸਾਰੀਆਂ ਹੀ ਗੱਲਾਂ ਮੇਰੇ ਪਿਓ ਦੀਆਂ ਉਲਟ ਕਰਤੀਆਂ। ਸੋ ਫੇਰ ਭਾਈ ਉਹਨੇ ਉਹਨੂੰ ਸਮਝਾਇਆ। ਸੋ ਕਈ ਵਾਰੀ ਦਿਮਾਗ ਬੰਦੇ ਦਾ ਐਂ ਚੱਲ ਜਾਂਦਾ, ਜੇ ਮੱਤ ਘੱਟ ਹੁੰਦੀ ਹੈ ਤਾਂ ਬੰਦਾ ਉਹਨੂੰ ਸਿੱਧੇ ਪਾਸੇ ਨਹੀਂ ਲਾਉਂਦਾ। ਗੱਲਾਂ ਤਾਂ ਸੱਚੀਆਂ ਕਹੀਆਂ ਤੀਆਂ ਪਿਓ ਨੇ, ਉਹ ਕੁਝ ਹੋਰ ਹੀ ਸਮਝ ਕੇ ਸਾਰੇ ਹੀ ਖੇਡਣੇ ਖੰਡਿਆ ਕੇ ਬਹਿ ਗਿਆ। ਉਹ ਕਹਿਣ ਲੱਗਿਆ, ਹੁਣ ਤੇਰੇ ਪੈਸੇ ਮੈਂ ਦਵਾਊਂਗਾ ਲੋਕਾਂ ਤੋਂ। ਇਕੱਠ ਵੱਠ ਕਰਿਆ, ਉਹਦੇ ਪੈਸੇ ਕਢਾਏ ਭਾਈ ਉਹਨਾਂ ਉਹਨਾਂ ਚੋਂ। ਧੰਨਵਾਦ ਜੀ।